गुरु वागुरु दो कभी रखी बाए बाब जब लॻा बाबर राम दने जब लंग मिसर राम दने कबी जन भुन साबत जो हर कबीर लिख जो दरे न लिखियो दरे जमनक जबनक जबनका conceito Down lale

रामा कृष्ण रामे के माई काम

ਬਾਉ ਤੇ ਹਰ ਲਗਦਾ ਕਾ ਬਾਉ ਤੇ ਕਾਮਨਾ ਕਦੀ ਨਾ ਰਾਮ ਜਨੈ ਤਬ ਲਗਦਾ ਕਾ ਬਾਉ ਤੇ ਰਾਮ ਜਨੈ ਰਾਮ ਜਨੈ ਰਾਮ ਜਨੈ ਬਾਗ ਮਹਾਮਾਜੂ महला का चक्षा इको का सदुर प्रसाद पित करके कर कृपा बो राम ਆ ਪ੍ਰਗਟਾਈ ਮਤ ਨਗਰ ਨਗਰਾ ਸਰਦ ਸੇ ਗੜਤ ਮਨ ਸਗਰ ਦੇਖ ਖਾਮ ਪ੍ਰਭ ਸੁਮੀ ਕਾਟਿ ਬਿਹੁਣੀ ਆ ਮਿਤ ਜਨ ਲਗ ਜਾ ਨਾਨਕ ਬਿਰਤੀਆ ਕਰਿ ਕਿਰਪਾ ਜੈ ਨਾਮ ਰੂਪਾਂ ਵਿੱਚ ਤਾਂ ਪ੍ਰਭ ਜੀ ਦਾ ਨਿਸ਼ਾਨਿ ਚਲਤਾ ਹੋਏ ਚੇਤੂ ਗੁਣ ਅਨੰਦਿਆ ਹੋਏ ਆਨੰਦ ਕਣਾ ਸੰਤ ਜਗੰਦਰ ਪਾਈ ਰੱਖਣ ਨਾਮਾ ਪੜਾ ਜਿਨ ਪਾਇ ਪ੍ਰਭ ਆਪਣਾ ਆਏ ਸਿਸ਼ਣ ਹੈ ਗਣਾ ਇਗਖਿਰਦੇ ਵੀ ਦਿਵਲ ਬਖ ਜਨ ਜਨਾ ਜਲਤਨ ਮੇਲ ਕੁਲਿਆ ਰੱਬਿਆ ਵਿੱਚ ਬਣਾ बाग मना हर को मन लुजा नाग ब्याज मना चेत मन सो प्रभु पाये लगा वै जाग दिन ग्यो मनिया प्रेमियों गंदगी माया तोफा उत्तर तना संग जना रंग दिओ मल भल तक कोई झूठ है मो आओ एक रंग लगली ਵਾਨੋ ਮਾਰਗੋ ਤੇ ਨਾਮ ਬ੍ਰਹਮ ਨੂੰ ਲੱਗਣਾ ਏ ਅਨੋੜਾ ਸੁਵੇ ਨਾਮ ਨਾ ਰੰਡ ਜੇ ਜਪ ਬਨ ਭਾਵਨ ਜੋ ਲੁਰ ਦੋ ਗਏ ਨੀ ਗਿਆਨ ਆਰਣ ਜੋਗੜੂ ਕੇ ਤੇ ਆਪਣੇ ਦੇਹ ਹੀ ਨਹੀਂ ਹੈ ਜਾਨੋ ਮਾਪੜੀਏ ਜੇ ਮਿਲਿਆ ਜੀ ਬ੍ਰਹਮਾਨਾ ਸਾਡਾ ਨੰਗ ਬਰਾਵਚੇ ਨੰਦ ਗੰਗ ਬਾਣਾ

एक लासो जिनको जालू पेटी है तो जड़ गए होए लासो कर किरपा प्रभाव पड़ी एक जादू है प्याज परमेश्वर परम तुझे भी तो जागो नहीं न कि एक लासो आठ सौ अंदर चिढ़ लगे हैं जिनमें नाटक में निभासो आपने सच्चे काम नहीं ਜਨ ਕਮਲ ਜੋ ਪਿਆਰ ਮੰਗਣ ਦਾਲਾ ਜਰਾਂਗੀ ਕੋ ਨਾਮ ਮੇਰਾ ਵਿਗਿਆਨ ਰੰਗ ਕੁੜਾ ਜਿਸਨਾਂ ਵਿੱਚ ਵਿਸਤਾਰ ਹੋਰੇ ਅਰੇ ਅਮਰਤ ਨੂੰ ऐ रघुनगर बनाया कांड नाही केताओ जित दिन दैह बिनतेत बल पा धन परेताओ अखंड रा दुजम मेने नीपे चर चढ़ गडू दे गनेवा जिजू लगाये ता तमुरद तां

ပဲနော် योग गिर रोए गए विष्णे माया भोग बिजना कोई करो जाटा गिर सुनाए गया दुर्लन योगा बनवा गिर प्राप मिला गो तो प्रभा में आगने लड़िया जमें लड़िया तू गंगा जड़िया दे लड़ी आओ दुख न कबूतर है ਜੰਗ ਗਵਦ ਪੜਿਆ ਜਿਨੇ ਰਬ ਨੂੰ ਪ੍ਰਵਾਯਾ ਮਨ ਦੇ ਦਿਨ ਕੇ ਗੜਿਆ ਆਰਦਿਤ ਦੇ ਲਾਗ ਰਜਨ ਜਿੜਿਆ ਆ ਨਾਖ ਮਾਝ ਤੋੜ ਦਿਨ ਪ੍ਰਪਤਾ ਨਿਦਰ ਬੜਿਆ ਆ ਮੰਗਰ ਪੜਾਵਾ ਆਦਨ ਨਾਮਾੜ ਕਨ ਜਿੜਿਆ ਆ ਪੂਰਵ ਨ ਬਿਹਨ ਰਿਆ ਨ ਹੋ ਮਾੜਵੇਂ ਜਨਮ ਆਵੇਂ ਜਨਮ ਲਾਣਾ ਹੋਰ ਗੰਗੋ ਬਰਨਾ ਜਿਬ ਸੁਮੀ ਲਾਓ ਕਿਆ ਬਣ ਲਿਖ ਮਿਲਦਾ ਕੋਣ ਕਾਓ ਜੇ ਕਿਉਂ ਨਹੀਂ ਠਹਿ ਮਿਲਦਿ ਜੀ ਬੇਨਵਾ ਹੋ ਅਰਲੇ ਨਹੀਂ ਮਾੜਵੇਂ ਭਾਵਨਾ ਜਨਮ ਵਿੱਚ ਢੜਿਆ ਹੋ ਬਾਜੋ ਲਗ ਵਿਰਤ ਜਨਕ ਮੰਗਾਓ ਹੋਰ ਧਰਮ ਪੈ ਨਰਨ ਤੱਕ ਧਰਬਿਆ ਹੋ ਭੁਖੂ ਨਦਰਬ ਸੁ ભગદેવે ભરવા ગન સંગુ મારી ના અર્ગા ਗੁਰੂ ਆਨੰਦ ਜੀ ਨਾਮੁ ਦੇਵ ਦਇਆ ਕਰੁ ਕੋਈ ਕੋਈ ਪੁਰੇਨ ਜਾਨ ਧਰ ਜਨਮ ਰਿਆ ਆਪਣੈ ਹਾ ਕਰਾਣ ਅਨੰਦ ਜੀ ਗੁਰੂ ਆ ਜਾ ਮਾਗੁ ਜੀ ਜੇ ਗੜਿ ਹੈ

ਨਦਾਂ ਦਾ ਕੇ ਤੇਰੇ ਜਨਮਾਨ ਜਨ ਚਾਏ ਜੀਵਾਏ ਕਰਨੇ ਘਰ ਗੁਨਾ ਕਰ ਨਾਨਕ ਚਰਣੀ ਪਾਏ ਭਰ ਗੁਣ ਤੇ ਜਦ ਧਾਰੀ ਜੇ ਜਿਨ ਤੂ ਤੇ ਜਨ ਨਾ ਰਹਾ ਜਿਨ ਜਿਨ ਨਾ